ਹੈਲੋ ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਿੰਡ ਮਹਾਤਮ ਨਗਰ ਤੋਂ, ਜਿੱਥੇ ਕਿ ਪਿੰਡ ਦੇ ਲੋਕ ਇਸ ਟਾਈਮ ਦਾਣਾ ਮੰਡੀ ਦੇ ਵਿੱਚ ਬੈਠ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਹਨ ਅਤੇ ਲੋਕ ਤੁਸੀਂ ਦੇਖ ਸਕਦੇ ਹੋ, ਇੱਥੇ ਪਿੰਡ ਦੇ ਕੁਝ ਲੋਕ ਵੀ ਇਕੱਠੇ ਹੋਏ ਹਨ ਔਰ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਔਰ ਇਸ ਪਿੰਡ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਰਾਸ਼ਨ ਵੀ ਨਹੀਂ ਪਹੁੰਚਾਇਆ ਜਾ ਰਿਹਾ ਸੀ, ਅੱਜ ਇਸ ਪਿੰਡ ਦੇ ਵਿੱਚ ਪਹੁੰਚਾਇਆ ਗਿਆ ਹੈ। ਸੋ ਦੋਸਤੋ, ਤੁਸੀਂ ਗੱਲ ਕਰਦੇ ਹਨ ਪਿੰਡ ਦੇ ਮੁਖੀਆ ਸਾਹਿਬ ਨਾਲ। ਹਾਂਜੀ ਜਨਾਬ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ ਕਹਿਣਾ ਕਹਿੰਦੇ ਹਾਂ ਵੀ ਸਾਡਾ ਕਿਹੜੇ ਮੱਝ ਪਸ਼ੂ ਹੈ, ਉਹ ਤਾਂ ਜੇ ਪਾਣੀ 'ਚ ਬੈਠ ਜਾਂਦੇ, ਗਾਵਾਂ ਪਾਣੀ ਦੇ ਵਿੱਚ ਖਲੋ ਖਲੋ ਤੇ ਹਫ਼ਤਾ ਉਹਨਾਂ ਦੇ ਪੈਰ ਖਰਾਬ ਹੋ ਚੁੱਕੇ ਨੇ। ਕੋਈ ਡਾਕਟਰ ਭੇਜੇ ਜਾਵਣ, ਕੋਈ ਫੀਡ ਭੇਜੀ ਜਾਵੇ, ਤੂੜੀ ਚੱਲ ਪਿੰਡ 'ਚ ਅਸੀਂ ਕੋਈ ਦੋ ਚਾਰ ਪੰਡਾਂ ਫੜ ਤੇ ਟਾਈਮ ਪਾਸ ਕਰ ਲਾਂਗੇ।
ਇੱਥੇ ਸੁਣਨ ਨੂੰ
ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਇੱਥੇ ਸੁਣਨ ਨੂੰ ਇਹ ਕੰਪਲੇਂਟ ਮਿਲ ਰਹੀ ਹੈ ਕਿ ਪਿੰਡ ਦੇ ਵਿੱਚ ਕੁਝ ਬੇੜੀਆਂ ਲਗਾਈਆਂ ਗਈਆਂ ਨੇ ਤੇ ਉਹਨਾਂ ਦੇ ਵਿੱਚ ਕੁਝ ਵੀ ਤੁਹਾਡੇ ਤੱਕ ਸੇਵਾ ਨਹੀਂ ਪਹੁੰਚਾਈ ਜਾ ਰਹੀ। ਕੀ ਗੱਲ ਸੱਚ ਹੈ?
ਕੋਈ ਬੇੜੀ ਨਹੀਂ ਆਈ, ਕੋਈ ਕੁਛ ਨਹੀਂ ਆਇਆ। ਅੱਜ ਪਰਿਵਾਰ ਨੇ ਜਾਣਾ ਸੀ ਪਿੱਛੇ, ਇੱਥੇ ਗੁਜ਼ਾਰਾ ਬੱਚਿਆਂ ਦਾ ਨਹੀਂ ਹੁੰਦਾ ਸੀ, ਉਹਨਾਂ ਚੜਾਇਆ ਹੀ ਕੋਈ ਨਹੀਂ।
ਦੇਖੋ ਜੀ, ਕਿੱਦਾਂ ਦੇ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ।
2 ਘੰਟੇ ਖੜ ਖੜ ਤੇ ਵਾਪਸ ਘਰ ਚਲੇ ਗਏ ਨੇ। ਹੁਣ ਟਰੈਕਟਰ ਤੇ ਨਹਿਰੋਂ ਪਾਰ ਕੀਤਾ ਪੁਲ ਤੋਂ।
ਸਰ, ਹੋਰ ਪਿੰਡ ਤੱਕ ਸਾਰੇ ਤੱਕ ਬੇੜੀਆਂ ਪਹੁੰਚਾ ਦਿੱਤੀਆਂ ਨੇ, ਇਸ ਪਿੰਡ ਤੱਕ ਇੱਥੇ ਬੇੜੀ ਕੋਈ ਨਹੀਂ ਆਈ।
ਸਾਡੇ ਪਿੰਡ
ਆਪ ਸਭ ਦੇਖ ਸਕਦੇ ਹੋ, ਲੋਕ ਇੱਥੋਂ ਦੇ ਬਹੁਤ ਹੀ ਪਰੇਸ਼ਾਨ ਹਨ ਔਰ ਬੇੜੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਈ ਜਾਂਦੀਆਂ ਹਨ।
ਮੇਨ ਮੁੱਦਾ ਪਤਾ ਹੀ ਕੀ ਹੈਗਾ ਹੈ? ਹੁਣ ਮੰਨ ਕੇ ਚੱਲੋ NDRF ਦੀ ਟੀਮਾਂ ਲੱਗੀਆਂ ਹੋਈਆਂ ਨੇ, ਉਹ ਪਤਾ ਕੀ ਕਰਦੇ ਨੇ, ਇੱਕ ਸਿਵਲ ਬਿਠਾਉਂਦੇ ਆ, ਸੱਤ ਬੰਦੇ ਉਹਨਾਂ ਦੇ ਆਪ ਦੇ ਹੁੰਦੇ ਆ, ਜਿਹੜੇ NDRF ਦੀ ਟੀਮਾਂ ਹੈਗੀਆਂ ਨੇ ਨਾ ਬੋਰਡ ਵਿੱਚ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਫਾਰਮੈਲਿਟੀ ਪੂਰੀ ਕਰਦੇ ਆ, ਹਾਲੇ ਕਿ ਰੁਪਈਆ ਸਾਡਾ ਹੈ।
ਹਾਂਜੀ।
ਜਿਹੜਾ ਉਹ ਰੁਪਈਆ ਵੇਸਟ ਕਰ ਰਹੇ ਨੇ ਨਾ, ਉਹ ਰੁਪਈਆ ਸਾਡਾ ਜਨਤਾ ਦਾ ਹੈ, ਕੋਈ ਉਹਨਾਂ ਨੇ ਆਪ ਦੇ ਘਰੋਂ ਸਰਕਾਰ ਨੇ ਨਹੀਂ ਦੇਣਾ। ਉਹ ਜਿਹੜੇ ਸਾਨੂੰ ਅਸੀਂ GST ਭਰੀਦਾ ਹੈ, ਅੱਜ ਹੁਣ ਸਪਰੇਅ ਲਿਆਂਦੀ ਏ ਜਾਂ ਖਾਦ ਲਿਆਏ ਆ ਜਾਂ ਮੈਡੀਸਨ ਲਿਆਏ ਆ, ਹਰੇਕ ਚੀਜ਼ ਤੇ GST ਹੈ। ਉਹ ਜੋ ਅੱਜ GST, ਜੋ ਸਾਡੀ GST ਤੇ ਸਾਡੇ ਰੁਪਈਆ ਨਾਲ ਉਹ ਝੂਟੇ ਲੈਣ, ਤੇ ਫਿਰ ਉਸ ਨਾਲ ਉਹ ਆਪਦੇ ਘਰੇ ਲੈ ਜਾਣ। ਸਰਕਾਰ NDRF ਟੀਮਾਂ ਨੂੰ ਸਾਨੂੰ ਲੋੜ ਹੀ ਨਹੀਂ, ਸਾਨੂੰ ਇੱਕ ਇੱਕ ਬੇੜਾ ਦੇ ਦੇਣ ਜਿਹੜਾ ਆਪਦਾ ਅਸੀਂ, ਜਿਹੜਾ ਸਾਡੇ ਬਜ਼ੁਰਗ ਚਲਾਉਂਦੇ ਸੀਗੇ ਸ਼ੁਰੂ ਤੋਂ।
ਤੁਹਾਡੀ ਇਹੀ ਮੰਗ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਬੇੜਾ ਦਿੱਤਾ ਜਾਵੇ?
ਹਾਂਜੀ, ਹਾਂਜੀ, ਇਹ ਸਾਨੂੰ ਇੱਕ ਇੱਕ ਬੇੜਾ ਦਿੱਤਾ ਜਾਵੇ। ਸਾਡੇ ਹਾਲਾਤ ਹਰ ਵਾਰੀ ਇਦਾਂ ਹੀ ਹੋਣੇ ਆ, ਜਿਵੇਂ ਹੁਣ ਹੈਗੇ ਆ। ਇਹ 23 ਵਿੱਚ ਵੀ ਆਇਆ ਹੜ੍ਹ, ਹੁਣ 25 ਵਿੱਚ ਆ ਗਿਆ। ਸਾਨੂੰ 1995 ਤੋਂ ਲੈ ਕੇ ਸਾਡੇ ਬਜ਼ੁਰਗ ਹੜ੍ਹਾਂ ਦੀ ਮਾਰ ਸਹਿੰਦੇ ਆ ਰਹੇ ਨੇ, ਅਗਾਂਹ ਅਸੀਂ ਆ ਗਏ ਜੀ।
ਹਾਂਜੀ।
ਸਾਡੇ ਅੱਜ ਤੱਕ ਪੱਕਾ ਪ੍ਰੋਪਰ ਇਲਾਜ ਨਹੀਂ ਹੋਇਆ ਹੜ੍ਹਾਂ ਦਾ, ਜਿਹੜਾ ਅੱਜ ਜਿੰਨੇ ਸਰਕਾਰ, ਭਾਵੇਂ ਅਕਾਲੀ ਦਲ ਆਈ ਏ, ਚਾਹੇ ਭਾਵੇਂ ਉੱਤੋਂ ਪਹਿਲਾਂ ਰਹੀ ਏ ਕਾਂਗਰਸ, ਉੱਤੋਂ ਅਕਾਲੀ ਦਲ ਆਈ ਏ, ਫਿਰ ਕਾਂਗਰਸ ਆਈ ਏ, ਫਿਰ ਹੁਣ ਆਮ ਆਦਮੀ ਆਈ ਏ, ਹਾਲਾਤ ਉਹੀ ਹੀ ਨੇ।
ਜਿੰਨੀਆਂ ਹੀ ਸਰਕਾਰਾਂ ਆਈਆਂ ਨੇ।
ਜਿੰਨੇ ਹਾਲਾਤ ਕੋਈ ਸੁਧਰੇ ਨਹੀਂ, ਸਗੋਂ ਵਿਗੜੇ ਆ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ।
ਮਦਦ ਕਰਦੇ ਅੱਗੇ ਆ ਰਹੇ ਆ, ਸਰਕਾਰ ਦਾ ਕੋਈ ਬੰਦਾ ਨਹੀਂ ਆ ਰਿਹਾ।
ਐਨਜੀਓ ਹੈਗੀਆਂ ਨੇ, ਜਿਵੇਂ ਅਲੱਗ-ਅਲੱਗ ਸੰਸਥਾ ਹੈਗੀਆਂ ਨੇ, ਉਹ ਮਦਦ ਕਰਦੀਆਂ। ਸਿਰਫ ਸਰਕਾਰ ਸਾਨੂੰ ਇੱਕ ਮੱਝ ਦਾ 3 ਕਿਲੋ ਫੀਡ ਦਿੰਦੀਆਂ। ਆਪਾਂ ਨੂੰ ਹਰੇਕ ਨੂੰ ਪਤਾ ਹੈ, ਆਪਾਂ ਜ਼ਿਮੀਂਦਾਰ ਹੈ, ਇੱਕ ਮੱਝ ਵਾਸਤੇ 3 ਕਿਲੋ ਫੀਡ ਨਾਲ ਉਹਦਾ ਗੁਜ਼ਾਰਾ ਹੋ ਸਕਦਾ ਹੈ? ਨਹੀਂ ਹੋ ਸਕਦਾ। ਇਸ ਵਾਸਤੇ ਅੱਗੇ ਵੀ ਇੱਕ ਦਿਨ ਮੈਂ ਅਪੀਲ ਕੀਤੀ ਹੈ ਪ੍ਰਸ਼ਾਸਨ ਨੂੰ ਭਈ ਘੱਟੋ ਨਾ ਘੱਟ ਇੱਕ ਪਸ਼ੂ ਨੂੰ 10 ਤੋਂ 12 ਕਿਲੋ ਫੀਡ ਉਪਲਬਧ ਕਰਵਾਈ ਜਾਵੇ।
ਜੀ, ਉਸ ਹਿਸਾਬ ਨਾਲ ਤੇ ਜਨਤਾ ਨੂੰ ਕਿਸ਼ਤੀ ਹੀ ਮੁਹੱਈਆ ਕਰਵਾ ਦੇਣ ਨਾ, ਤੇ ਸਰਕਾਰ ਦੀ ਲੋੜ ਹੀ ਹੈ ਨਹੀਂ। ਜਨਤਾ ਘਰ ਘਰ ਚ ਜਾ ਕੇ ਆਪਣੇ ਆਪ ਹੀ ਸੰਭਾਲ ਲੇਗੀ। ਉਸ ਹਿਸਾਬ ਨਾਲ ਤਾਂ ਬੇੜਾ ਗਰਕ ਦਾ ਇਹੀ ਸਾਰਾ ਕਰੀ ਖੜੇ ਆ।
ਹਾਂ, ਪਿੱਛੋਂ ਜਿਹੜੇ ਪਿਛਲੇ ਲੋਕਾਂ ਨੂੰ ਉੱਥੇ ਵੰਡੀ ਜਾਂਦੇ,
ਦੇਣ ਖਾਂ, ਇੱਥੇ ਕਿਸ਼ਤੀਆਂ ਦੇਣ, ਮੈਂ ਕਹਿੰਦਾ ਘਰ ਘਰ ਜਾ ਕੇ ਲੋਕ ਹੀ ਸੰਭਾਲ ਲੈਣਗੇ।
ਆਪ ਗਏ,
ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਕਰਨਾ ਚਾਹੁੰਦੇ ਹਾਂ ਅਪੀਲ ਸਾਰਿਆਂ ਨੂੰ, ਜਿੰਨੀਆਂ ਸੰਸਥਾ ਆ ਰਹੀਆਂ ਨੇ, ਘੱਟੋ ਨਾ ਘੱਟ 6 ਤੋਂ 7 ਦਿਨ ਕੋਈ ਨਾ ਆਵੇ। ਜਿਹੜੀ ਸੇਵਾ ਕਰਨ ਆਂਦੇ ਆ, ਜੋ ਲੰਗਰ ਲੱਗਦਾ ਹੈ ਉਹ ਉੱਥੇ ਆ ਕੇ ਲਾਉਂਦੇ ਆ, ਉਹ ਅੱਗਾ ਤੱਕ ਨਹੀਂ ਪਹੁੰਚਦਾ। ਇਸ ਵਾਸਤੇ ਸਾਡੀ ਅਪੀਲ ਹੈ ਸਾਰੀਆਂ ਸੰਸਥਾ ਨੂੰ, ਜਿਹੜੀ ਵੀ ਕੋਈ ਸੇਵਾ ਕਰਨਾ ਚਾਹੁੰਦਾ ਹੈ, 7 ਦਿਨ ਸਿਰਫ, ਜਦੋਂ ਪਾਣੀ ਹਟ ਜਾਣ, ਹਾਲਾਤ ਵਧੀਆ ਹੋ ਜਾਣ, ਉਸ ਤੋਂ ਬਾਅਦ ਸੇਵਾ ਕਰਨ ਆਣ, ਜੋ ਹਰੇਕ ਪਿੰਡ ਦੇ ਹਰੇਕ ਘਰ ਤੱਕ ਪਹੁੰਚ ਸਕੇ। ਕਾਰਨ ਪਤਾ ਕੀ ਹੈ? ਸਾਰਾ ਅਸੀਂ ਆਉਣਾ ਇੱਥੇ, ਤੁਸੀਂ ਵੇਖ ਹੀ ਲਿਆ ਹੈ, ਸਾਡੇ ਇੱਥੇ ਤੱਕ ਸੇਵਾ ਨਹੀਂ ਪਹੁੰਚਦੀ। ਉਹ ਜਿਹੜੇ ਪਾਰ ਵੇਖਣ ਆਉਂਦੇ ਆ, ਉਹ ਸੇਵਾ ਲੈ ਕੇ ਪਿੱਛੇ ਚਲੇ ਜਾਂਦੇ। ਇਸ ਵਾਸਤੇ ਸਾਨੂੰ, ਹਾਂਜੀ ਹਾਂਜੀ, ਰਿਕੁਐਸਟ ਹੈਗੀ ਹੈ ਸਾਰੇ ਜਿੰਨੇ ਐਨਜੀਓ ਹੈ ਜਾਂ ਜੋ ਵੀ ਸੰਸਥਾ ਹੈਗੀ ਹੈ,
ਉਹ ਪੂਰਾ ਪ੍ਰਬੰਧ ਹੈ, ਨੰਬਰ ਵੀ ਕਿੱਥੇ ਜਾਣਾ ਹੈ?
ਸੰਸਥਾ ਹੈਗੀ ਹੈ, ਉਹ ਸਾਰਿਆਂ ਨੂੰ ਅਪੀਲ ਹੈ ਵੀ ਘੱਟੋ ਘੱਟ 7 ਦਿਨ ਨਾ ਇੱਧਰ ਆਣ। 7 ਦਿਨਾਂ ਤੋਂ ਬਾਅਦ ਹਾਲਾਤ ਵਧੀਆ ਹੋ ਜਾਣਗੇ, ਉਸ ਤੋਂ ਬਾਅਦ ਸੇਵਾ ਜੋ ਵੀ ਕਰਨਾ ਚਾਹੁੰਦਾ ਉਹ ਹਰੇਕ ਪਿੰਡ ਦੇ ਵਿੱਚ ਜਾ ਕੇ ਪਹਿਲਾਂ 2 ਦਿਨ, ਇੱਕ ਦਿਨ ਆ ਕੇ, 2 ਦਿਨ, ਦੋ ਜਣੇ, ਚਾਰ ਜਣੇ ਆ ਤੇ ਸਾਰੇ ਪਿੰਡਾਂ ਦਾ ਜਾਇਜ਼ਾ ਲੈ ਕੇ ਉਸ ਤੋਂ ਬਾਅਦ ਆ ਕੇ ਜੋ ਵੀ ਸੇਵਾ ਕਰਨਾ ਚਾਹੁੰਦਾ ਹੈ, ਉਹ ਆਪਦੀ ਸੇਵਾ ਕਰ ਸਕਦਾ।
ਪੁਲ ਤੇ ਨਾ ਸੇਵਾ ਕੀਤੀ ਜਾਵੇ।
ਪਿੰਡਾਂ ਦੇ ਨਾਂ ਬੋਲ।
ਹਾਂਜੀ, ਦੇਖ ਸਕਦੇ ਹੋ ਤੁਸੀਂ ਜੀ।
12 ਪਿੰਡ ਹੈ ਸਾਡੇ। ਇਸ ਤੋਂ ਦੂਜਾ ਮਹਾਤਮਾ ਨਗਰ ਪੁਲ ਜਿਹੜੀ ਹੈਗੀ ਹੈ, ਉਸ ਤੋਂ ਅੱਗੇ ਸਾਡੇ 12 ਪਿੰਡ ਹੈ। ਸੱਦਾ ਸਿੰਘ ਢਾਣੀ, ਰੇਤੇ ਵਾਲੀ ਬੈਣੀ, ਗੁਲਾਬਾ ਬੈਣੀ 1 ਨੰਬਰ, ਝੰਗੜ ਬੈਣੀ, ਅੱਗੇ ਆ ਗਿਆ ਮਹਾਤਮ ਨਗਰ ਉਰਫ ਢੋਲਾ ਬੈਣੀ, ਦੋਨਾ ਨਾਨਕਾ, ਤੇਜਰ ਵੇਲਾ, ਚਾਕਰ ਵੇਲਾ ਜੀ। ਅੱਗੇ ਮੁਹਾਰ ਜਮਸ਼ੇਰ, ਅੱਗੇ ਉਹ ਆ ਗਿਆ ਪਰਲੇ ਪਾਸੇ ਜੀ, ਇੱਕ ਰਾਮ ਸਿੰਘ ਵਾਲੀ ਬੈਣੀ ਆ ਗਿਆ ਜੀ।
ਹਾਂਜੀ। 12 ਪਿੰਡ ਜੀ।
ਹਾਂਜੀ ਹਾਂਜੀ, ਸਾਡੇ 12 ਪਿੰਡ ਹੈ।
ਹੁਣ ਤੁਹਾਡੇ ਕੋਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਹਫ਼ਤੇ ਤੱਕ ਤੁਹਾਡੇ ਕੋਲ ਨਾ ਕੁਝ ਪਹੁੰਚਾਇਆ ਜਾਵੇ, ਉਸ ਤੋਂ ਬਾਅਦ ਮਾਹੌਲ ਦੇ ਹਿਸਾਬ ਦੇ ਨਾਲ ਤੁਹਾਡੇ ਤੱਕ ਸੇਵਾ ਪਹੁੰਚਾਈ ਜਾਵੇ।
ਹਾਂਜੀ ਹਾਂਜੀ।
ਜ਼ਰੂਰੀ ਨਹੀਂ ਹਫ਼ਤੇ ਤੱਕ ਨਾ ਪਹੁੰਚਾਏ। ਜੇ ਅਗਰ ਪਾਣੀ ਲੰਬਾ ਚੱਲਦਾ ਹੈ ਤੇ ਫਿਰ ਅਸੀਂ ਹਫ਼ਤੇ ਦੀ ਵੇਟ ਵੀ ਨਹੀਂ ਕਰ ਸਕਦੇ, ਸਿਰਫ ਸਾਨੂੰ ਕਿਸ਼ਤੀਆਂ ਰਾਹੀਂ ਪ੍ਰੋਵਾਈਡ ਕਰਾਇਆ ਜਾਏ ਜਿਸ ਤਰ੍ਹਾਂ ਮਰਜ਼ੀ। ਜੇਕਰ ਤੁਸੀਂ ਹਫ਼ਤੇ ਤੱਕ ਪਾਣੀ ਉਤਰਦਾ ਹੈ ਤੇ ਫਿਰ
ਉਮੀਦ ਹੈ ਵੀ ਹਫ਼ਤੇ ਤੱਕ ਹਾਲਾਤ ਵਧੀਆ ਹੋ ਸਕਦੇ।
ਗੱਲ ਇੱਥੇ ਹੀ ਨਿਬੜਨੀ ਹੈ, ਕਿਸ਼ਤੀਆਂ ਪ੍ਰੋਵਾਈਡ ਕਰਾ ਦੇਣ ਜਨਤਾ ਨੂੰ, ਜਨਤਾ ਆਪਣੇ ਆਪ ਹੀ ਘਰ ਘਰ ਸੰਭਾਲ ਲੇਗੀ, ਇੱਕੇ ਦਿਨ 'ਚ ਸੰਭਾਲ ਲੇਗੀ। ਹੋਰ ਦੱਸ।
ਹਾਂਜੀ।
ਜਨਤਾ ਬੜੀ ਤਿਆਰ ਬੈਠੀ ਹੈ, ਪਰ ਹੁਣ ਇਹਨਾਂ ਤੱਕ ਪਹੁੰਚਣ ਦਾ ਕੋਈ ਰਾਹ ਹੀ ਹੈ ਨਹੀਂ, ਕਿਵੇਂ ਪਹੁੰਚੀਏ?
ਹੁਣ ਤੁਸੀਂ ਸਾਡੇ ਨਾਲ ਆਏ ਨੇ, ਤੁਸੀਂ ਕਿੰਨੀ ਵੇਖਿਆ ਹੀ ਹੈ ਸੜਕਾਂ ਤੇ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਆਹ ਜੋ ਫੀਡ ਲਿਆਏ ਆ, ਫੀਡ ਕੀ ਸਾਡੀ ਆਈ ਏ 50 ਗੱਟਾ।
ਹਾਂਜੀ।
ਹੁਣ ਤੁਸੀਂ ਆਪਸ ਵਿੱਚ ਵੇਖ ਲਓ, 50 ਗਏ, ਹਾਲੇ ਕਿ ਇਹ ਤਾਂ ਮੰਨ ਕੇ ਚੱਲ ਢਾਣੀਆਂ ਵਾਲੇ ਨੇ, ਇਹ ਤਾਂ ਢਾਣੀਆਂ ਵਾਲੇ ਜਿਹੜੇ ਵਿਚਾਰੇ ਇੱਧਰ ਜਾਂ ਉਧਰੋਂ ਆਏ ਆ ਢਾਣੀਆਂ ਵਾਲੇ, ਬਾਕੀ ਜਿਹੜੇ ਪਿੰਡਾਂ 'ਚ ਪਸ਼ੂ ਹੈਗੇ ਆ, 50 ਗੱਟੇ ਨਾਲ ਨਹੀਂ ਕੁਝ ਹੋ ਸਕਦਾ, ਗੁਜ਼ਾਰਾ ਨਹੀਂ ਹੁੰਦਾ ਪਸ਼ੂਆਂ ਨਾਲ। ਅੱਗੇ ਵੀ ਇੱਕ ਦਿਨ ਮੈਂ ਰਿਕੁਐਸਟ ਕੀਤੀ ਹੈ ਪੰਜਾਬ ਗੌਰਮਿੰਟ ਨੂੰ ਔਰ ਇੱਥੋਂ ਦੇ ਵਿਧਾਇਕ ਨੂੰ ਔਰ ਡੀਸੀ ਸਾਹਿਬ ਨੂੰ, ਜਿਹੜਾ ਸਾਨੂੰ ਘੱਟੋ ਘੱਟ ਇੱਕ ਮੱਝ ਨੂੰ, ਪਸ਼ੂ ਨੂੰ 10 ਤੋਂ 12 ਕਿਲੋ ਫੀਡ ਪ੍ਰੋਵਾਈਡ ਕਰਵਾਈ ਜਾਵੇ। ਧੰਨਵਾਦ ਜੀ।
ਸੋ ਦੇਖ ਸਕਦੇ ਹੋ।
ਹਾਂ, ਨਹੀਂ, ਇੱਕ ਦਿਨ ਦੀ 12 ਕਿਲੋ ਇੱਕ ਦਿਨ ਵਾਸਤੇ।
ਸੋ ਆਪ ਸਭ ਦੇਖ ਸਕਦੇ ਹੋ ਲਾਈਵ ਤਸਵੀਰਾਂ। ਪਿੰਡ ਦੇ ਹਾਲਾਤ ਬਹੁਤ ਹੀ ਜ਼ਿਆਦਾ ਵਿਗੜ ਚੁੱਕੇ ਨੇ ਅਤੇ ਲੋਕ ਇਸ ਜਗ੍ਹਾ ਤੇ, ਇੱਕ ਜੋ ਜਗ੍ਹਾ ਹੈਗੀ ਆ ਜਿਹਦਾ ਕਿ ਨਾਂ ਦਾਣਾ ਮੰਡੀ, ਇਹਦੇ ਵਿੱਚ ਲੋਕ ਆਪਣੇ ਪਸ਼ੂ ਡੰਗਰ ਲੈ ਕੇ ਢਾਣੀਆਂ ਵਾਲੇ ਪਹੁੰਚੇ ਹੋਏ ਨੇ ਅਤੇ ਇੱਥੇ ਹੀ ਆਪਣਾ ਗੁਜ਼ਾਰਾ ਕਰ ਰਹੇ ਨੇ। ਕਈਆਂ ਨੇ ਰਹਿਣ ਲਈ ਆਪਣੇ ਉੱਪਰ ਤਰਪਾਲਾਂ ਪਾਈਆਂ ਹੋਈਆਂ ਹਨ। ਸੋ ਆਪ ਸਭ ਇਸ ਬਿਜਲੀ ਘਰ ਦੇ ਬਾਰੇ ਕੀ ਮੰਗ ਕਰਨੀ ਚਾਹੁੰਦੇ ਹੋ?
ਸਰਪੰਚ ਆਏ, ਸਰਪੰਚ ਚਲੇ ਗਏ, ਤਿੰਨ ਤੋਂ ਚਾਰ ਸਰਪੰਚ ਬਦਲੇ ਗਏ ਜੀ। ਉਸ ਤੋਂ ਬਾਅਦ ਤਿੰਨ ਸਰਕਾਰਾਂ ਬਦਲੀਆਂ ਗਈਆਂ।
ਹਾਂਜੀ।
ਸਾਡੇ ਬਿਜਲੀ ਘਰ ਦਾ ਉਹੀ ਹਾਲਾਤ ਨੇ।
ਹਾਂਜੀ।
ਸਾਡੇ ਬਿਜਲੀ ਘਰ ਦੇ ਕੰਧ ਬਣੀ, ਠੇਕੇਦਾਰ ਵਿੱਚੋਂ ਪੈਸੇ ਖਾ ਗਏ। ਪੈਸੇ ਖਾਣ ਦੇ ਉਸ ਤੋਂ ਬਾਅਦ ਸਾਡੀਆਂ ਦੀਵਾਰਾਂ, ਉਹ ਅੰਦਰ ਪਲਸਤਰ ਹੋਇਆ, ਬਾਹਰੋਂ ਨਹੀਂ ਹੋਇਆ। ਮਿੱਟੀ ਦੋਵਾਂ ਸਾਈਡਾਂ ਤੋਂ ਵੀ ਨਹੀਂ ਪ੍ਰੋਵਾਈਡ ਕਰਵਾਈ ਗਈ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਨੂੰ, ਜਿਹੜਾ ਇਹ ਮੌਜੂਦਾ ਐਮਐਲਏ, ਮੌਜੂਦਾ ਐਮਐਲਏ ਨੂੰ ਇਹ ਮੰਗ ਕਰਦੇ ਹਾਂ, ਜਿਹੜੀ ਬਿਜਲੀ ਘਰ ਦੀ ਸਪੈਸ਼ਲ ਗ੍ਰਾਂਟ ਮੁਹੱਈਆ ਕਰਵਾਈ ਜਾਵੇ, ਜਿਹੜੀ ਸਾਈਡਾਂ ਤੋਂ ਮਿੱਟੀ ਲਾ ਕੇ ਇਹਦਾ ਜਿਹੜਾ ਪ੍ਰੋਪਰ, ਜਿਹੜਾ ਹਰ ਵਾਰੀ ਹੜ੍ਹ ਆਉਂਦੇ ਨੇ, ਪ੍ਰੋਪਰ ਬਿਜਲੀ ਘਰ ਬਚਾਇਆ ਜਾ ਸਕੇ।
ਹਾਂਜੀ।
ਜਦੋਂ ਅੰਦਰਲਾ ਜਿਹੜਾ ਬਿਲਡਿੰਗ ਹੈਗੀ ਏ, ਬਿਲਡਿੰਗ ਵੀ ਸਾਡੀ ਉੱਚੀ ਹੋਣੀ ਚਾਹੀਦੀ ਬਿਜਲੀ ਘਰ ਦੀ।
ਅੰਦਰਲੇ ਮਸ਼ੀਨਾਂ ਉੱਚੀਆਂ ਹੋਣ।
ਹਾਂਜੀ।
ਅੱਜ ਸਾਡੇ ਬਿਜਲੀ ਘਰ ਤੁਸੀਂ ਵੇਖ ਹੀ ਰਹੇ ਹੋ, ਬਿਜਲੀ ਘਰ ਦੇ ਨਾਲ ਪਾਣੀ ਅੰਦਰ ਵੜ ਚੁੱਕਿਆ ਬਿਜਲੀ ਘਰ ਦੇ।
ਸਿਰਫ ਅੰਦਰਲਾ
ਜਿਹੜਾ ਅੰਦਰਲਾ ਹੁੰਦਾ, ਬਿਜਲੀ ਘਰ ਦੀ ਬਿਲਡਿੰਗ ਹੈਗੀ ਅੰਦਰ ਬਾਹਰ ਜਿਹੜਾ ਉਹ ਗ੍ਰਿਡ ਹੈਗਾ, ਸਿਰਫ ਉਹ ਬਚਿਆ ਹੈ, ਬਾਕੀ ਸਾਰਾ ਹੀ ਸਾਈਡ ਔਰ ਜਿਹੜੇ ਅੰਦਰ ਟਰਾਂਸਫਾਰਮ ਹੈਗੇ, ਉੱਥੋਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ, ਇੱਕ ਤਾਂ ਇਹਦੀ ਜਿਹੜੀ ਬਿਲਡਿੰਗ ਹੈ ਉਹ ਉੱਚੀ ਕੀਤੀ ਜਾਵੇ ਔਰ ਮਿੱਟੀ ਪਵਾਈ ਜਾਵੇ, ਜਿਹੜੀ ਆਉਣ ਵਾਲੇ ਸਮੇਂ 'ਚ ਸਾਨੂੰ ਸਮੱਸਿਆ ਨਾ ਹੀ ਹੋ ਸਕੇ।
ਸਾਡਾ ਬਾਰਡਰ ਏਰੀਆ ਹੈ, ਜ਼ੀਰੋ ਲਾਈਨ ਤੇ ਪਿੰਡ ਮਹਾਤਮ ਨਗਰ ਇਹ ਬਾਰਡਰ ਏਰੀਆ ਹੈ। ਸਰ, ਇੱਕ ਤਾਂ ਸਾਨੂੰ ਮਹਾਤਮ ਨਗਰ ਵਿੱਚ ਬੇੜੀ ਨਹੀਂ ਮਿਲੀ, ਰਾਮ ਸਿੰਘ ਭੈਣੀ ਵਾਲੀ ਸਾਈਡ।
ਮਹਾਤਮ ਨਗਰ ਢੋਲਾ ਭੈਣੀ।
ਹਾਂਜੀ।
ਸਾਨੂੰ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਹੈ। ਕੋਈ ਜੰਗ ਲੱਗ ਜਾਵੇ, ਫਿਰ ਵੀ ਸਾਨੂੰ ਪਿੰਡ ਖਾਲੀ ਕਰਨੇ ਪੈਂਦੇ ਨੇ। ਪਾਣੀ ਆ ਜਾਵੇ, ਫਿਰ ਵੀ ਪਿੰਡ ਖਾਲੀ ਕਰਨੇ ਪੈਂਦੇ ਨੇ।
ਹਾਂਜੀ।
ਸਮਾਨ ਰਸਤੇ ਵਿੱਚ ਹੀ ਟੁੱਟ ਜਾਂਦਾ ਹੈ।
ਹਾਂਜੀ।
ਬਹੁਤ ਦਿੱਕਤ ਸਰ ਆ ਰਹੀ ਹੈ ਸਾਨੂੰ।
ਹਾਂਜੀ।
ਤੇ ਬੇੜੀਆਂ ਪੰਜਾਬ ਸਰਕਾਰ ਨੂੰ ਇਹ ਬੇੜੀਆਂ ਮੁਹੱਈਆ ਕਰਵਾਈਆਂ ਜਾਵਣ, ਜਿੱਥੇ ਨਹੀਂ ਹੈ, ਇੱਕ ਇੱਕ ਪਿੰਡ ਨੇ ਇੱਕ ਇੱਕ ਬੇੜੀ ਦਿੱਤੀ ਜਾਏ।
ਹਾਂਜੀ, ਹਾਂਜੀ।
ਰਾਤ ਨੂੰ ਅਗਰ ਕੋਈ ਮਰੀਜ਼ ਬਣ ਜਾਂਦਾ ਹੈ ਤਾਂ ਅਸੀਂ ਕਿੱਥੇ ਲੈ ਕੇ ਜਾਵਾਂਗੇ? ਸਾਨੂੰ ਰਾਤ ਤਾਂ ਕੀ, ਦਿਨ ਤੇ ਵੀ ਨਹੀਂ ਬੇੜੀ ਮਿਲ ਰਹੀ ਸਾਨੂੰ।
ਅੱਛਾ, ਇਦਾਂ ਦੇ ਹਾਲਾਤ ਇੱਥੇ ਦੇ ਬਣ ਚੁੱਕੇ ਆ।
ਹਾਲਾਤ ਬਣ ਚੁੱਕੇ ਨੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਇਸ ਪਿੰਡ ਦੇ ਵਿੱਚ ਬਹੁਤ ਹੀ ਲੋਕ ਪਰੇਸ਼ਾਨ ਹਨ ਔਰ ਸਰਕਾਰਾਂ ਤੋਂ ਕੁਝ ਹੀ ਇਹਨਾਂ ਦੀ ਮੰਗਾਂ ਕੀਤੀਆਂ ਗਈਆਂ ਹਨ।
ਫੋਕਲ ਪੁਆਇੰਟ 'ਚ ਇੰਨੇ ਪਸ਼ੂ ਨੂੰ, ਪਸ਼ੂ ਵੀ ਬਿਮਾਰ ਹੋ ਰਹੇ ਨੂੰ, ਬੰਦੇ ਵੀ ਬਿਮਾਰ ਹੋ ਰਹੇ ਨੂੰ, ਇੱਥੇ ਕੋਈ ਇਸ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ ਆ ਰਹੀ ਦਵਾਈਆਂ ਦੀ।
ਹਾਂਜੀ, ਹਾਂਜੀ।
ਤੁਸੀਂ ਮੱਝਾਂ ਦਿਖਾ ਦਿਓ, ਕਿੰਨੇ ਲੋਕ ਬੈਠੇ ਨੇ ਵਿੱਚ। ਆਹ ਜਿੰਨੇ ਘਰ ਨੂੰ ਸਾਰੇ ਡੁੱਬੇ ਹੋਏ ਨੂੰ।
ਹਾਂਜੀ।
ਅਸੀਂ ਇੱਥੋਂ ਫੋਨ ਕਰਨੇ ਆਂ, ਭੇਜ ਰਹੇ ਆਂ ਜੀ, ਭੇਜ ਰਹੇ ਆਂ। ਕੋਈ ਡਾਕਟਰ ਨਹੀਂ, ਕੋਈ ਦਵਾਈ ਨਹੀਂ, ਕੋਈ ਇਨਸਾਨਾਂ ਵਾਸਤੇ ਦਵਾਈ ਨਹੀਂ, ਡੰਗਰਾਂ ਵਾਸਤੇ ਦਵਾਈ ਨਹੀਂ।
ਮੰਤਰੀ ਆਂਦੇ ਨੇ ਸਰ, ਪੂਰੀ ਪਿਕਨਿਕ ਮਨਾ ਕੇ ਚਲੇ ਜਾਂਦੇ ਨੇ।
ਉਹ ਤਾਂ ਸਿਰਫ ਸਵਾਦ ਲੈ ਰਿਹਾ ਪ੍ਰਸ਼ਾਸਨ, ਸਿਰਫ ਸਵਾਦ ਲੈ ਰਿਹਾ।
ਆਉਂਦਾ ਬਸ ਬੇੜੀਆਂ ਤੇ ਝੂਟੇ ਲੈ ਕੇ ਚਲਾ ਜਾਂਦਾ ਹੈ।
ਪ੍ਰਸ਼ਾਸਨ ਸਿਰਫ ਸਵਾਦ ਲੈ ਰਿਹਾ। ਐਨਡੀਆਰਐਫ ਦੀ ਟੀਮ, ਅੱਠ ਬੰਦੇ ਉਹਨਾਂ ਦੇ ਉੱਪਰ ਹੁੰਦੇ ਨੂੰ, ਇੱਥੋਂ ਇੱਕ ਬੰਦਾ ਚੱਕਣਗੇ।
ਇੱਕ ਬੰਦਾ ਚੱਕਣਗੇ।
ਹਾਂਜੀ।
ਜ਼ਿਆਦਾ ਤਾਂ ਉਹਨਾਂ ਦੇ ਹੀ ਹੁੰਦੇ ਨੇ ਸਰ।
ਅੱਠ ਬੰਦੇ ਉੱਪਰ ਉਹਨਾਂ ਦੇ ਹੋਣਗੇ। ਅੱਗੇ ਵੀ ਅਸੀਂ ਪਹਿਲਾਂ ਵੀ ਉਹ ਵੀਰ ਨੇ ਰਿਕੁਐਸਟ ਇਹੋ ਹੀ ਕੀਤੀ ਹੈ ਵੀ ਸਾਡੇ ਪੈਸੇ ਤੇ ਹੀ ਮੁਲਾਜ਼ਮ ਚੱਲ ਰਹੇ ਨੂੰ ਤੇ ਉਹ ਸਾਡਾ ਹੀ ਪੈਸਾ ਸਾਡੇ ਤੇ ਵੀ ਨਹੀਂ ਵਰਤ ਰਿਹਾ ਅੱਜ।
ਦੇਖੋ।
ਸਾਨੂੰ ਕੀ ਫਾਇਦਾ ਆਇਆ ਇਸ ਚੀਜ਼ ਦਾ?
ਪਿੰਡ ਦੇ ਹਾਲਾਤ ਕੁਝ ਇਦਾਂ ਦੇ ਬਣ ਚੁੱਕੇ ਹਨ, ਲੋਕਾਂ ਨੂੰ ਬਹੁਤ ਹੀ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼੍ਰੀ ਨਰਿੰਦਰ ਕੁਮਾਰ ਸਵਣਾ ਜੀ ਦੇ ਧਰਮ ਪਤਨੀ ਜੀ ਇੱਥੇ ਪਹੁੰਚੇ ਹਨ, ਖੁਸ਼ਬੂ ਜੀ, ਇਸ ਪਿੰਡ ਦੇ ਹਾਲਾਤ ਦੇਖਣ ਲਈ।
ਉੱਥੇ ਨਾਲੇ ਵੰਡਦੇ ਸੀ ਨਾਲੇ।
ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਹਨੂੰ ਉੱਚਾ ਕੀਤਾ ਜਾਵੇ।
ਇਹਨੂੰ ਉੱਚਾ ਕੀਤਾ ਜਾਵੇ, ਮਿੱਟੀ ਲਵਾਈ ਜਾਵੇ। ਸਾਡੇ ਹਰ ਵਾਰੀ ਸਾਡਾ ਬਿਜਲੀ ਘਰ ਡੁੱਬ ਜਾਂਦਾ ਹੈ ਜੀ।
ਠੀਕ ਹੈ, ਠੀਕ ਹੈ, ਮੈਂ ਹੁਣੇ ਜਾ ਕੇ ਐਮਐਲਏ ਸਾਹਿਬ।
ਮੈਮ, ਇੱਕ ਸਾਡੇ ਮਹਾਤਮ ਨਗਰ ਬੇੜੀ, ਇੱਕ ਬੇੜੀ ਸਾਡੇ ਆ, ਬੇੜੀ ਦਿੱਤੀ ਜਾਵੇ। ਹਾਂਜੀ, ਹਾਂਜੀ। ਨਹੀਂ, ਨਹੀਂ, ਇੱਧਰ ਨਹੀਂ ਲੱਗੀ ਜੀ। ਅੱਗੇ ਨਹੀਂ ਲੱਗੀ।
ਲਾਈਵ ਤਸਵੀਰਾਂ ਪਿੰਡ ਮਹਾਤਮ ਨਗਰ ਤੋਂ ਤੁਸੀਂ ਦੇਖ ਸਕਦੇ ਹੋ।
ਸਮਝ ਗਿਆ, ਸਮਝ ਗਿਆ, ਬਰੀਕ ਬੋਲ ਦਿਓ। ਅੱਜ ਰਾਤ ਵੇਖ ਲੈਂਦੇ ਆਂ।
ਕਿਟਸ ਲੈ ਕੇ ਆਏ ਜੀ ਅਸੀਂ। ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਸੀ ਕਿ ਇੱਥੇ ਢਾਣੀਆਂ ਦੇ ਜਿਹੜੇ ਹੈ ਉੱਥੇ ਪ੍ਰੋਬਲਮ ਆ ਰਹੀ ਹੈ ਤੇ ਅਸੀਂ ਘੱਟੋ ਘੱਟ 50 ਤੋਂ 55 ਕਿੱਟਾਂ ਇੱਧਰ ਅਸੀਂ ਦਿੱਤੀ ਹੈ। ਹਾਂ, ਇਹ ਉਹਦੇ ਵਿੱਚ ਅਸੀਂ ਦਵਾਈਆਂ ਦਿੱਤੀਆਂ ਬੱਚਿਆਂ ਦੀ, ਵੱਡਿਆਂ ਦੀ ਦਵਾਈਆਂ ਹੈਗੀਆਂ ਨੇ, ਸਾਬਣ, ਬਰੱਸ਼ ਔਰ ਸਾਰਾ ਕੁਝ ਹੈਗਾ ਜਿਹੜਾ ਆਪਾਂ ਰੋਜ਼ ਯੂਜ਼ ਕਰਦੇ ਹਾਂ, ਤੇ ਨਾਲ ਪਾਣੀ ਹੈਗਾ, ਖਾਣ ਪੀਣ ਦਾ ਸਮਾਨ ਹੈਗਾ ਤੇ ਨਾਲ ਸੈਨੀਟਰੀ ਨੈਪਕਿਨਸ ਨੇ ਜਿਹੜੀ ਆਪਣੀ ਮੇਰੀ ਬੱਚਿਆਂ ਨੂੰ ਔਰ ਲੇਡੀਜ਼ ਨੂੰ।
ਮੈਡਮ, ਇਸ ਤਰ੍ਹਾਂ ਦੀ ਸੇਵਾ ਤੁਸੀਂ ਸਾਰੇ ਪਿੰਡਾਂ 'ਚ ਕਰ ਰਹੇ ਹੋ?
ਹਾਂਜੀ, ਜਿੱਥੋਂ ਸਾਨੂੰ ਆ ਜਾਂਦਾ ਹੈ, ਅਸੀਂ ਵੱਡਾ ਇੱਕ ਪ੍ਰੋਜੈਕਟ ਚਲਾ ਰੱਖਿਆ ਹੈ, ਹਾਈਜੀਨ ਪ੍ਰੋਜੈਕਟ, ਜਿਹਦੇ ਵਿੱਚ ਚਲੋ ਰਾਸ਼ਨ ਪਹੁੰਚ ਰਿਹਾ ਸਾਰਾ, ਲੇਕਿਨ ਸਾਨੂੰ ਇਹ ਹੈ ਕਿ ਵੀ ਇੱਕ ਆਪਾਂ ਨੂੰ ਬਿਮਾਰੀ ਤੋਂ ਦੂਰ ਰਹਿ ਕੇ ਆਪਾਂ ਨੂੰ ਹੁਣ ਸਹੀ ਰਹਿਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਦਵਾਈਆਂ ਦੀ ਸੇਵਾ ਜ਼ਿਆਦਾ ਕਰ ਰਹੇ ਹਾਂ।
ਮੈਡਮ ਜੀ, ਇੱਥੇ ਲੋਕਾਂ ਦੀ ਸ਼ਿਕਾਇਤ ਹੈ ਕਿ ਜਿਹੜੀ 5 ਕਿਲੋ ਫੀਡ ਦਿੱਤੀ ਜਾ ਰਹੀ ਹੈ ਇੱਕ ਪਸ਼ੂ ਵਾਸਤੇ, ਪਰ ਉਹਦੇ ਨਾਲ ਜਿਹੜਾ ਗੁਜ਼ਾਰਾ ਨਹੀਂ ਹੋ ਰਿਹਾ। ਜਿਹੜੀ 5 ਤੋਂ 10 ਕਿਲੋ ਜਿਹੜੀ ਫੀਡ ਦਿੱਤੀ ਜਾਏ ਪਸ਼ੂਆਂ ਨੂੰ।
ਠੀਕ ਹੈ ਜੀ, ਮੈਂ ਇਹ ਐਮਐਲਏ ਸਾਹਿਬ ਨੂੰ ਦੱਸ ਦਾਂਗੀ। ਬਾਕੀ ਪੂਰੀ ਕੋਸ਼ਿਸ਼ ਹੈ ਸਰਕਾਰ ਦੀ, ਪ੍ਰਸ਼ਾਸਨ ਦੀ, ਕਿਉਂਕਿ ਤੁਸੀਂ ਆਪ ਵੇਖ ਸਕਦੇ ਹੋ ਕਿ ਹਰ ਪਾਸੇ ਇੱਕ ਵਾਰੀ ਹਾਲਾਤ ਠੀਕ ਨਹੀਂ ਹੈਗੇ ਤੇ ਵੰਡ ਵੰਡ ਕੇ ਫੀਡ ਦਿੱਤੀ ਜਾ ਰਹੀ ਹੈ। ਤੇ ਮੈਂ ਬਾਕੀ ਸੁਨੇਹਾ ਲਾ ਦਾਂਗੀ।
ਪਹਿਲੇ ਆਈ, ਇਸ ਤੋਂ ਬਾਅਦ ਅੱਜ ਹੋਰ ਆ ਗਈ ਹੈ।
ਹਾਂ, ਅੱਜ ਹੁਣੇ ਇੱਕ ਟਰੈਕਟਰ ਅਸੀਂ
ਪਹਿਲੇ 5 ਕਿਲੋ ਸਾਹਿਬ ਤੇ ਆਈ, ਹੁਣ 7-8 ਕਿਲੋ ਸਾਹਿਬ ਤੇ ਆ ਗਈ।
ਸਰਪੰਚ ਸਾਹਿਬ, ਇੱਥੇ ਕਰਵਾ ਦਿਓ, ਠੀਕ ਹੈ? ਤੁਹਾਨੂੰ ਮਿਲ ਜੇਗੀ ਜੀ ਸਾਰਿਆਂ ਨੂੰ।
ਸਮਾਨ ਪਹੁੰਚ ਗਿਆ ਹੈ ਜੀ ਇੱਥੇ।
ਇੱਧਰ ਹੀ ਖੜਾ ਹੈ ਜੀ ਟਰੈਕਟਰ ਸਾਡਾ।
ਹਾਂਜੀ, ਫੀਡ ਵੀ ਔਰ ਰਾਸ਼ਨ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਨਰਿੰਦਰਪਾਲ ਸੋਨਾ ਦੇ ਘਰ ਵਾਲੇ ਇੱਥੇ ਖੁਸ਼ਬੂ ਸੋਨਾ ਜੀ ਪਹੁੰਚੇ ਨੇ। ਕੀ ਗੱਲਬਾਤ ਹੋਈ ਹੈ?
ਕੋਈ ਗੱਲ ਸਾਡੇ ਨਾਲ ਤਾਂ ਗੱਲ ਹੀ ਕੋਈ ਨਹੀਂ ਕਰ ਗਏ, ਜਗ੍ਹਾ ਟੁਰ ਗਏ।
ਅਸੀਂ ਤਾਂ ਐਵੇਂ ਹੀ ਕਿਹਾ ਹੈ ਵੀ ਸਾਨੂੰ ਕੋਈ ਚੀਜ਼ ਨਹੀਂ ਮਿਲਦੀ ਪਈ ਕਿ ਨਹੀਂ, ਫਸਲਾਂ ਤਾਂ ਸਾਡੀਆਂ ਵੀ ਡੁੱਬੀਆਂ।
ਹੁਣ ਤੁਹਾਨੂੰ ਕੁਝ ਨਹੀਂ ਦੇਗਾ? ਪੂਰੇ ਪਿੰਡ ਜਿਹੜੀਆਂ ਪਿੱਛੇ ਕਿੱਟਾਂ ਵੰਡ ਕੇ ਆਏ ਆ ਤੁਹਾਨੂੰ?
ਕੋਈ ਨਹੀਂ।
ਢਾਣੀਆਂ ਨੂੰ ਦਿੱਤੀਆਂ ਕੁਛ ਵੀ ਕੋਈ।
ਅੱਛਾ, ਢਾਣੀਆਂ ਨੂੰ ਇਕੱਲੇ ਦੇ ਗਏ?
ਹਾਂਜੀ, ਢਾਣੀਆਂ ਨੂੰ ਦੇ ਗਏ ਨੇ ਬਸ।
ਆਪੋ ਆਵਦੇ ਘਰਾਂ ਵਿੱਚ ਲੈ ਤੇ ਵੜ ਜਾਂਦੇ ਨੇ, ਕੋਈ ਪੁੱਛਦਾ
ਪਿੰਡ 'ਚ ਪਾਣੀ ਜਾਵੇ ਤੇ ਉਹ ਕਿਹੜੇ ਕਹਿੰਦੇ ਨੇ ਢਾਣੀਆਂ ਡੁੱਬੇ ਨੇ, ਉਹ ਬਾਹਰ ਨਿਕਲ ਪਏ ਨੇ, ਪਿੰਡ ਰਾਸ਼ਨ ਲੈਣਾ ਨਹੀਂ।
ਆ ਸਾਰਾ ਫਸਲ ਹੀ ਸੀ ਸਾਡੀ ਸਾਰੀ ਇੱਥੇ।
5-5 ਲੱਖ ਦੀ, 10 ਫਸਲਾਂ 'ਚ ਪਾਣੀ ਵੇਖਿਆ ਜਾਵੇ ਕਿੱਡਾ ਕਿੱਡਾ।
ਇਹ ਮੈਡਮ ਪਹਿਲੀ ਵਾਰ ਆਏ ਨੇ ਕਿ ਅੱਗੇ ਵੀ ਆਉਂਦੇ ਨੇ?
ਪਹਿਲੀ ਵਾਰੀ ਆਈ।
ਅੱਗੇ ਵੀ ਆਈ ਹੈ।
ਜਿੰਨੀ ਦੇਰ ਦਾ ਪਾਣੀ ਆ, ਉਦੋਂ ਬਾਅਦ ਪਹਿਲੀ ਵਾਰ ਆਏ?
ਹਾਂ, ਪਹਿਲੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਤੁਸੀਂ ਕੀ ਮੰਗ ਇਹਨਾਂ ਤੋਂ ਕਰਨੀ ਚਾਹੁੰਦੇ ਹੋ?
ਮੰਗਾਂ ਜਿਹੜੇ
ਫਸਲਾਂ ਡੁੱਬੀਆਂ ਪਈਆਂ ਨੇ।
ਸਾਰੇ ਜਿਹੜੇ ਹੈਗੇ ਨੇ ਬੰਨ, ਜਿਹੜੇ ਹੈਗੇ ਨੇ ਪਾਣੀ ਸਾਰੇ ਕਰਨ ਬੰਦ।
ਬੰਦ।
ਤੇ ਜਿਹੜੇ ਸਾਈਡ ਤੋਂ ਸਾਡੀ ਮੰਗ ਨਾ ਕੋਈ ਰਾਸ਼ਨ ਲੈਣ ਦੀ ਮੰਗ ਹੈਗੀ, ਸਾਨੂੰ ਕੋਈ ਚਾਹੀਦਾ ਨਹੀਂ, ਕੁਛ ਚਾਹੀਦਾ।
ਸਾਨੂੰ ਤਾਂ
ਜਿਹੜੇ ਹੈਗੇ ਨੇ ਸਾਰੇ ਪ੍ਰਬੰਧ, ਟੋਏ ਟਿੱਬੇ ਜਿਹੜੇ ਹੈਗੇ ਨੇ, ਦਰਿਆ ਹੈਗੇ ਨੇ, ਉਹਨਾਂ ਨੂੰ ਪੂਰੇ ਡੂੰਘੇ ਕੀਤੇ ਜਾਵਣ।
ਬੰਨ ਪਾਏ ਜਾਵਣ, ਜਿਵੇਂ ਪਿੱਛਾਂ ਬੰਨ ਪਿਆ ਖੜਾ, ਐਵੇਂ ਇੱਧਰ ਬੰਨ ਪਾਇਆ
ਨਾ ਸਾਨੂੰ ਕੋਈ ਪੈਸਾ ਚਾਹੀਦਾ। ਸਾਨੂੰ ਅਸੀਂ ਇਹ ਕੋਈ ਦੋ ਦੋ ਪੈਕਟ ਦੋ ਲੈ ਤੇ ਅਸੀਂ ਬਿਸਕੁਟਾਂ ਦੇ, ਅਸੀਂ ਨਹੀਂ ਇਹਦੇ ਨਾਲ ਅਸੀਂ ਖਾਵਣ ਵਾਲੇ ਹੈਗੇ। ਬਾਕੀ ਸਾਡੇ ਉਹ ਵੀਰ ਜੀਂਦੇ ਰਹਿਣ, ਸੇਵਾ ਸੰਤਾਂ ਵਾਲੇ।
ਜੀ ਜੀ, ਕਿਸਾਨ ਜਿਹੜੇ ਅੱਗੇ ਆ ਰਹੇ ਨੇ ਸੇਵਾ ਕਰਨ ਵਾਸਤੇ,
ਉਹਨਾਂ ਵਾਸਤੇ ਉਹਨਾਂ ਦਾ ਧੰਨਵਾਦ ਅਸੀਂ ਦਿਲੋਂ ਕਰਦੇ ਹਾਂ। ਸਾਡੇ ਵਾਸਤੇ ਉਹ ਮਸੀਹਾ ਨੇ, ਉਹ ਗੁਰੂ ਨਾਨਕ ਦਾ ਲੰਗਰ ਹੈ, ਸਭ ਲੈ ਤੇ ਆਂਦੇ ਪਏ ਨੇ। ਉਹਨਾਂ ਨੂੰ ਮਾਲਕ, ਜੋ ਇੱਥੇ ਖਤਰੇ ਦੇ ਵੇਖ ਤੇ ਆਂਦੇ ਨੇ, ਉਹਨਾਂ ਨੂੰ ਰੱਬ ਬਚਾਈ ਰੱਖੇ।
ਜੀ, ਜੀ, ਜੀ।
ਠੀਕ ਹੈ, ਜਿਹੜੇ ਖਤਰੇ ਤੋਂ ਚੱਲ ਤੇ ਆਂਦੇ ਪਏ ਨੇ, ਲੰਘ ਕੇ ਆਂਦੇ ਪਏ ਨੇ, ਟਰਾਲੀਆਂ ਲੈ ਤੇ ਆਂਦੇ ਪਏ ਨੇ, ਸੇਵਾ ਕਰਦੇ ਪਏ ਨੇ। ਸਾਡੇ ਵਾਸਤੇ ਉਹ ਐਮਐਲਏ ਨੇ, ਸਭ ਕੁਝ ਉਹ ਨੇ।
ਤੁਸੀਂ ਮੌਜੂਦਾ ਮੈਂਬਰ ਹੋ ਜੀ?
ਹਾਂਜੀ, ਹਾਂਜੀ, ਮੈਂ ਮੌਜੂਦਾ ਮੈਂਬਰ ਹੈਗਾ।
ਜੋ ਅਗਲੇ ਸਾਲ ਦੀ ਰਿਪੋਰਟ ਹੈ ਨਾ, ਅਗਲੇ ਸਾਲ ਦੀ, ਨੈਕਸਟ ਈਅਰ ਦੀ, ਉਹ ਇਦੋਂ ਵੀ ਖਤਰਨਾਕ ਹੈ।
ਹਾਂਜੀ,
ਅਗਰ ਇਹਨਾਂ ਨੇ ਰਹਿੰਦੇ ਟਾਈਮ ਇਹਨਾਂ ਨੇ ਅਗਲੇ ਸਾਲ ਦਾ ਕੁਝ ਨਾ ਕੀਤਾ ਤੇ ਅਗਲੇ ਸਾਲ ਇਹ ਪਿੰਡ ਬਾਈ ਜੀ ਦਿਖਣਾ ਹੀ ਕੋਈ ਨਹੀਂ।
ਸਾਡਾ ਕੋਈ 6500 ਨਾਲ ਕੋਈ ਸਾਡਾ ਘਰ ਨਹੀਂ ਭਰ ਚੱਲਣਾ। ਸਾਡੀ ਇੱਧਰ 100-100 ਕਿੱਲਾ ਜ਼ਮੀਨ ਸਾਰੀ ਸਾਰੀ ਨਸ਼ਟ ਹੋ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ। ਕਿਹਦਾ ਕੰਮ ਹੈ ਇਹ? ਸੈਂਟਰ ਦਾ ਕੰਮ ਹੈ। ਇਹ ਸੈਂਟਰ ਦਾ ਕੰਮ ਹੈ।
ਪਰ ਸਾਡੀਆਂ ਸਰਕਾਰਾਂ ਨੂੰ ਤਾਂ ਸੋਚਣਾ ਚਾਹੀਦਾ ਨਾ।
ਹਾਂ, ਸਾਡੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਦਰਿਆ ਡੂੰਘੇ ਕਰ ਦਿੱਤੇ ਜਾਵਣ, ਪਾਣੀ ਜਿਹੜਾ ਹੈਗਾ ਉਹਦੀ ਕੋਈ ਪਰੇਸ਼ਾਨੀ ਨਹੀਂ ਆਣੀ ਚਾਹੀਦੀ ਸਾਨੂੰ।
ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਏ।
ਇਹ ਨਹੀਂ ਵੀ ਉੱਥੇ ਆ ਤੇ ਉੱਥੇ ਬੰਨ ਤੇ ਫੋਟੋ ਕਰਾ ਤੇ ਇੱਕ ਸੈਲਫੀ ਲੈ ਤੇ ਸਾਰਿਆਂ ਦੇ ਬੇਘਰ ਕਰ ਤੇ ਉਹਨਾਂ ਨੂੰ, ਜਿਹੜੇ ਗਰੀਬ ਬੈਠੇ ਨੇ ਅੱਜ ਬੇਘਰ ਹੋ ਤੇ ਬੈਠੇ ਨੇ, ਸਾਨੂੰ ਉਹ ਚੀਜ਼ ਨਹੀਂ ਚਾਹੀਦੀ। ਸਾਨੂੰ ਨਾ ਬਿਸਕੁਟ ਚਾਹੀਦੇ, ਨਾ ਸਾਨੂੰ ਕਾਗਜ਼ ਚਾਹੀਦੇ, ਨਾ ਸਾਨੂੰ ਕਿਸੇ ਤਰ੍ਹਾਂ ਦਾ ਕੁਝ ਨਹੀਂ ਚਾਹੀਦਾ। ਸਾਨੂੰ ਇਹ ਹੈਗਾ, ਸਾਡੇ ਜਿਹੜੇ ਹੈਗੇ ਨੇ ਦਰਿਆ ਹੈਗੇ ਨੇ, ਉਹਨਾਂ ਨੂੰ ਡੂੰਘਾ ਕੀਤਾ ਜਾਵੇ, ਉਹਨਾਂ ਦੇ ਬੰਨ ਮਾਰੇ ਜਾਵਣ, ਜਿਹੜੇ ਸੇਮ ਨਾਲੇ ਹੈਗੇ ਨੇ ਉਹਨਾਂ ਨੂੰ ਪਾਣੀ ਛੱਡਾ ਜਾਵੇ। ਇਹ ਨਹੀਂ ਵੀ ਸਾਡੇ ਉੱਥੇ ਸਾਡੇ ਹਰ ਸਾਲ, ਅਸੀਂ ਤਾਂ 50 ਸਾਲ ਤੋਂ ਡੁੱਬਦੇ ਆ ਰਹੇ ਹਾਂ, 50 ਸਾਲ ਤੋਂ ਅਸੀਂ ਡੁੱਬਦੇ ਆ ਰਹੇ ਹਾਂ।
ਮੁੰਡੇ ਨੇ, ਉਹਨਾਂ ਨੌਕਰੀ ਵੀ ਆਵੇ।
ਉਹਨਾਂ ਨੂੰ ਨੌਕਰੀ ਮਿਲੇ, ਇਸ ਜਿੰਨੇ ਵੀ ਪਬਲਿਕ ਹੈਗੇ ਨੇ, ਉਹਨਾਂ ਨੂੰ ਨੌਕਰੀ ਮਿਲੇ।
ਕੱਢਣੀਆਂ ਹੁਣ ਸਾਡੀਆਂ।
ਕਣਕਾਂ ਵੀ ਐਨੀਆਂ, ਜ਼ਮੀਨਾਂ ਐਨੀਆਂ ਡੂੰਘੀਆਂ।
ਕਣਕਾਂ ਨਹੀਂ ਬੀਜੀਆਂ ਜਾਣੀਆਂ।
ਕਣਕਾਂ ਨਹੀਂ ਬੀਜ ਸਕਦੀਆਂ।
ਕਿਉਂਕਿ ਸਲਾਬ ਨਹੀਂ ਜਾਣੀਆਂ। ਵੈਸੇ ਵੀ ਜਿਹੜੇ ਖੱਡੇ ਪਏ
23 ਵਿੱਚ ਵੀਰ ਜੀ, 23 ਵਿੱਚ ਫਲੱਡ ਆਇਆ ਸੀ ਪਾਣੀ, ਇਹਨਾਂ ਨੇ ਵਾਅਦੇ ਕੀਤੇ ਸੀ, ਜੇ ਕਿਹੜੇ ਸਾਡੀ ਜ਼ਮੀਨ ਹੈਗੀ ਹੈ, ਤਾਰ ਕੰਡਾਂ ਤੋਂ ਪਾਰ ਹੈਗੀ ਹੈ, ਜਿਨ੍ਹਾਂ ਦੇ ਟੋਏ ਪਏ ਨੇ, ਆਵਦੇ ਖੁਦ ਅਸੀਂ 2-2 ਲੱਖ ਰੁਪਈਆ ਲਾ ਤੇ ਉਹ ਪੂਰੇ ਕੀਤੇ ਨੇ। ਇਹਨਾਂ ਨੇ ਕੁਛ ਨਹੀਂ ਦਿੱਤਾ, ਤੇਲ ਉੱਤੋਂ ਲਿਖ ਲਿਆ। ਜਿਹੜੇ ਖੱਡ ਨੇ, ਜੇ ਕੋਈ ਇਹਨਾਂ ਗੱਟਿਆਂ ਦੇ ਪ੍ਰਸ਼ਾਸਨ ਨੇ ਭਰੇ ਨੇ, ਜਿਹੜਾ ਪੈਸਾ ਆਇਆ ਦੁੱਗਲ ਮੈਡਮ ਨੇ ਜੋ ਵੀ ਕੀਤਾ ਸੀ, ਉਹਨਾਂ ਨੇ ਆਵਦੇ ਪੈਸੇ ਖਾਤਿਆਂ 'ਚ ਪਾ ਲਏ, ਇੱਧਰ ਗੱਟੇ ਭਰ ਦਿੱਤੇ, ਭਰਾਈ ਹੋ ਗਈ 15-20 ਲੱਖ ਦੀ, 40 ਦੀ, ਜਿਹੜਾ ਕਰੋੜ ਰੁਪਈਆ ਉਹ ਲੈ ਗਏ। ਉਹ ਲਿਖਿਆ ਗਿਆ ਕਿਹਨਾਂ ਦੇ ਖਾਤੇ ਵੀ? ਬੰਨਾਂ ਦੇ ਖਾਤੇ।
ਬੰਨਾਂ ਦੇ ਖਾਤੇ ਲਿਖਿਆ, ਪਰ ਬਣਾਇਆ ਨਹੀਂ ਗਿਆ ਬੰਨ।
ਸਾਡਾ ਪਿੰਡ ਦੇ, ਹਾਂ ਠੀਕ ਹੈ, ਜ਼ਰੂਰ ਹੈਗੇ ਨੇ, ਪਰ ਆਵਦਾ ਉੱਚੀ ਜਗ੍ਹਾ ਤੇ ਹੈਗਾ ਸਾਡਾ ਪਿੰਡ, ਪਰ ਜਿੰਨੀ ਵੀ ਜ਼ਮੀਨ ਤੁਸੀਂ ਵੇਂਹਦੇ ਪਏ ਨਾ, ਅੱਜ ਸਾਰੀ 1800-1900 ਕਿੱਲਾ ਹੈਗੀ ਸਾਡੇ ਪਿੰਡ ਦੀ, ਸਾਰੀ ਬਰਬਾਦ ਹੋ ਗਈ।
ਬਰਬਾਦ ਹੋ ਗਈ ਬਸ।
ਉਹ ਅੱਜ ਕਣਕ ਵੀ ਨਹੀਂ ਬੀਜ ਸਕਦੇ।
ਨਹੀਂ ਬੀਜ ਸਕਦੇ।
ਜੀ, ਜੀ।
ਅੱਜ ਉਹਨਾਂ ਦੇ ਜਿੰਨੇ ਪਸ਼ੂ ਹੈਗੇ ਨੇ, ਕਿਸੇ ਦੇ ਪਸ਼ੂ ਵਿਚਾਰੇ ਅੱਜ ਡੰਗਰ ਭੁੱਖੇ ਨੇ। ਚਲੋ ਠੀਕ ਹੈ, ਅਸੀਂ ਆਵਦਾ ਟਾਈਮ ਪਾਸ ਜਿਵੇਂ ਜਿਹੜੇ ਮੇਰੇ ਵੀਰ ਸੇਵਾ ਲੈ ਤੇ ਆਂਦੇ ਪਏ ਨੇ, ਉਹ ਸਾਡੀ ਸੇਵਾ ਕਰਦੇ ਪਏ ਨੇ, ਪਰ ਲੇਕਿਨ ਜਿਹੜੇ ਐਮਐਲਏ ਹੈਗੇ ਨੇ, ਕੋਈ ਕਿਸੇ ਦੀ ਵਾਟ ਨਹੀਂ ਲੈਂਦੇ ਪਏ। ਜਿਹੜਾ ਆ ਤੇ ਉੱਥੋਂ ਆ ਤੇ ਵੇਖ ਗਿਆ, ਫੋਟੋ ਲੈ ਗਿਆ, ਸੈਲਫੀ ਲੈ ਗਿਆ, ਸਾਰਾ ਉਹਨਾਂ ਨੇ ਆਪ ਦਾ ਕੰਮ।
ਇਸ ਪਿੰਡ ਵਿੱਚ ਘਰ ਕਿੰਨੇ ਰਹਿੰਦੇ ਆ?
ਸਾਰੇ ਟੋਟਲ ਹੈਗੇ ਨੇ 450 ਘਰ ਹੈਗਾ ਇਹ।
ਮੈਡਮ, ਜਿਹੜੇ 55 ਕਿੱਟਾਂ ਲੈ ਕੇ ਆਏ ਸੀ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
55 ਕਿੱਟਾਂ ਕਿਹਨੂੰ? 55 ਮੰਨ ਲੈਨੇ, ਚਲੋ ਠੀਕ ਹੈ, 55 ਲੈ ਆਂਦੀਆਂ ਨੇ ਕਿੱਟਾਂ ਹੁਣ। ਚੱਲ ਜਿਹੜੇ ਹੈਗੇ ਨੇ, ਜਿਹੜੇ ਬਾਹਰ ਢਾਣੀਆਂ ਤੋਂ ਆਏ ਨੇ, 55 ਕਿੱਟਾਂ ਉਹਨਾਂ ਨੂੰ ਮਿਲ ਗਈਆਂ ਹੋਣੀਆਂ। ਪਰ ਜਿਹੜਾ ਪਿੰਡ ਹੈਗਾ ਹੈ, ਜਿਹੜਾ 950, 950, ਦੋ ਪਿੰਡ ਹੈਗੇ ਨੇ ਸਾਡੇ, ਇੱਕ ਉਧਰ ਹੈਗਾ ਚੰਨ ਲਾਬੂ ਵਾਲੀ ਭੈਣੀ, ਇਹ ਮਹਾਤਮ ਨਗਰ ਇਹਨੂੰ ਸੱਦਿਆ ਜਾਂਦਾ। ਬਾਕੀ ਮੇਨ ਮੁੱਦਾ ਹੈਗਾ, ਵੱਡਾ ਪਿੰਡ ਇਹ ਹੀ ਹੈ ਮਹਾਤਮ ਨਗਰ, ਇਹ ਪੰਚਾਇਤ ਇਕੱਠੀ ਹੈ।
ਪਰ ਲੋੜ ਤਾਂ ਜਿਹੜੀ ਸਾਰੇ ਪਿੰਡ ਨੂੰ ਹੀ ਹੈ।
ਸਾਰੇ ਪਿੰਡ ਨੂੰ ਹੀ ਹੈਗੀ ਹੈ। ਇਹਦਾ ਮਤਲਬ ਇਹ ਨਹੀਂ ਵੀ ਸਾਰੇ ਡੁੱਬੇ ਨੇ, ਇੱਕ ਨਹੀਂ ਡੁੱਬਿਆ।
ਹਾਂਜੀ, ਹਾਂਜੀ, ਮੁਸੀਬਤਾਂ ਸਾਰਿਆਂ ਨੂੰ ਪੈ
ਸਾਰਿਆਂ ਨੂੰ ਮੁਸੀਬਤਾਂ ਪਈਆਂ ਨੇ।
ਇਹ ਨਹੀਂ ਵੀ ਪਿੰਡ ਉੱਚਾ ਬੈਠਾ ਤੇ ਬਸ ਇਹ ਬੜਾ ਸੁਖੀ ਬੈਠਾ ਹੈ। ਇਹ ਸੁਖੀ ਸਖੀ ਕੋਈ ਬੈਠਾ ਨਹੀਂ।
ਜਿੰਦੀ ਜ਼ਮੀਨ ਡੁੱਬ ਗਈ, ਫਸਲ ਤੇ ਡਿਪੈਂਡ ਹੈਗਾ।
ਜੀ, ਜੀ, ਆੜ੍ਹਤੀ ਨੂੰ ਪੈਸੇ ਵੀ ਨਹੀਂ ਦੇਣੇ।
ਹੁਣ ਸਾਨੂੰ ਸਾਲ ਸਾਲ ਤੱਕ ਕੁਝ ਵੀ ਨਹੀਂ ਮਿਲਣਾ।
ਜਿਹੜੇ ਵਿਚਾਰੇ ਆੜ੍ਹਤੀ ਕੌਣ ਦੇਵੇਗਾ? ਕੁਛ ਨਹੀਂ ਦੇਣਾ ਉਹਨਾਂ ਨੂੰ।
ਆੜ੍ਹਤੀਆਂ ਮਨ ਫਸਲ ਹੀ ਨਹੀਂ ਗਈ ਜਦੋਂ।
ਸਾਨੂੰ ਹੋਰ ਕੋਈ ਬਿਸਕੁਟਾਂ ਦੀ ਪੈਕਟ ਨਹੀਂ ਚਾਹੀਦੀ ਵੀ ਅਸੀਂ ਇਹਦੇ ਮਗਰ।
ਜੀ, ਜੀ, ਇਹ ਤਾਂ ਇਹ ਸਰਕਾਰ ਨਹੀਂ ਦੇ ਰਹੀ ਹੈ, ਤਾਂ ਜਿਹੜੇ ਕਿਸਾਨ ਨੇ ਕੀ ਹਾਂਜੀ, ਉਹ ਸੇਵਾ ਕਰ ਰਹੇ ਨੇ।
ਉਹ ਬਹੁਤ ਨੇ। ਦਿਲੋਂ ਲਾ ਸ਼ੁਕਰ ਅਦਾ ਕਰਨੇ ਬਈ ਨਾਂਦੇ ਮਾਵਾਂ ਨੇ ਜਾਏ ਨੇ, ਜੇ ਸਾਨੂੰ ਦਿੰਦੇ ਪਏ ਨੇ, ਉਹਨਾਂ ਨੂੰ ਸੁੱਖ ਸ਼ਾਂਤੀ ਰੱਖੇ। ਜਿਹੜੇ ਆਂਦੇ ਨੇ, ਉਹ ਆਵਦਾ ਸੁੱਖ ਸ਼ਾਂਤੀ ਆਵਦੇ ਘਰੇ ਜਾਣ। ਉਹਨਾਂ ਨੂੰ ਮਾਲਕ ਰੱਖੇ ਵੀ ਕੋਈ ਨਾ ਇਹੋ ਜਿਹੀ ਘਟਨਾ ਨਾ ਹੋਵੇ। ਕੱਲ੍ਹ ਨੂੰ ਆਖਣ ਹੜ੍ਹ ਪੀੜਤ ਜਿਹੜੇ ਡੁੱਬ ਗਏ ਨੇ, ਉਹਨਾਂ ਨੂੰ ਆਹ ਗੱਲ ਘਟਨਾ ਹੋ ਗਈ, ਪਰ ਇਹੋ ਜਿਹਾ ਕੋਈ ਨਾ ਹੋਵੇ। ਅਸੀਂ ਤਾਂ ਉਹਨਾਂ ਦੇ ਦਿਲੋਂ ਆਦੇ ਕਰਨੇ।
ਇੱਕ ਕਿਸਾਨਾਂ ਦੀ ਵੀ ਜਿਹੜੀ ਸ਼ਿਕਾਇਤ ਆ ਕਿ ਲੋਕਾਂ ਦੇ ਘਰੇ, ਜਿਨ੍ਹਾਂ ਦੇ ਘਰੇ 5-7-7 ਦਿਨਾਂ ਦਾ ਪਹਿਲੇ ਰਾਸ਼ਨ ਪਿਆ, ਉਹ ਲੈ ਕੇ ਰੱਖੀ ਜਾਂਦੇ, ਪਰ ਜਿਨ੍ਹਾਂ ਦੇ ਘਰ ਪਹੁੰਚਿਆ ਹੀ ਨਹੀਂ, ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ। ਕੀ ਇਦਾਂ ਦੀ ਗੱਲ ਹੋ ਰਹੀ ਹੈ?
ਨਹੀਂ, ਨਹੀਂ, ਇਸ ਦੀ ਕੋਈ ਗੱਲ ਨਹੀਂ। ਉਹ ਤਾਂ ਐਵੇਂ ਇੱਕ ਕਹਿਣ ਵਾਲੇ ਨੇ, ਕੋਈ ਮਰਜ਼ੀ ਕਹਿ ਦੇ। ਇਹ ਤੇ ਕਿੰਦੇ ਵੇਖ ਤੇ ਤੁਸੀਂ ਆਏ ਨਹੀਂ। ਸੱਤ ਘਰ ਕਿੰਨੇ ਉਹ ਵਿਚਾਰੇ ਡੰਗਰ ਲੈ ਤੇ ਬਾਹਰ ਬੈਠੇ ਨੇ। ਕੋਈ ਦੋ ਵੱਧ ਤੋਂ ਵੱਧ ਉਹਦੇ ਕੋਲ ਟੋਕਰੀ ਹੋਵੇ ਦੀ, ਤੂੜੀ ਦੀ ਹੋਵੇ ਦੀ।
ਜੀ, ਜੀ।
ਕਾਗਜ਼ ਨਹੀਂ ਉਹਨੂੰ ਮਿਲਿਆ ਇੱਕ। ਉਹ ਕਿੱਥੋਂ ਲੈ ਤੇ ਆ ਜਾਵੇ ਤਾਂ ਉੱਥੋਂ ਚੋਰੀ ਕਰ ਤੋਂ ਕੋਈ ਉਹਨਾਂ ਦੇ ਬੇੜੀ ਤੋਂ ਲੈ ਤੇ ਆਏ ਨੇ। ਹੁਣ ਅਸੀਂ ਆਪ ਦੇ ਖੁਦ ਵੀਰ ਜੀ ਵੈਸੇ ਆਪਦੇ ਪਿੰਡ ਦੇ ਦੋ ਟਰਾਲੀਆਂ ਲੈ ਗਏ ਵੀ ਉੱਥੋਂ ਕੁਛ ਰਾਸ਼ਨ ਲੈ ਤੇ ਆਵਾਂਗੇ ਤੇ ਉਹਦੇ ਕਾਰਨ ਹੀ ਇਹ ਸਾਰਾ ਜਿਹੜਾ ਰਾਸ਼ਨ ਪਹੁੰਚਦਾ। ਬਾਕੀ ਹੈਗਾ ਰਿਸਕ ਹੀ ਹੈ ਉੱਧਰ ਜਾਣ ਵਾਸਤੇ।
ਰਿਸਕ ਆ, ਖੱਡੇ ਬਹੁਤ ਆ।
ਬਹੁਤ। ਜੇ NDRF ਵਾਲੇ ਹੈਗੇ ਨੇ, ਉਹ ਕਿਸੇ ਨੂੰ ਬਿਠਾ ਤੇ ਨਹੀਂ ਲਿਆਂਦੇ।
ਅੱਛਾ ਜੀ।
ਉਹ ਤਾਂ ਬੇੜੀ ਨਹੀਂ ਦਿੰਦੇ ਉਹਨੂੰ। ਜੇ ਉੱਥੋਂ ਆਣਾ ਹੋਵੇ ਤੇ ਉਹ ਆਖਣਗੇ ਪਹਿਲਾਂ ਉਹਨੇ, ਹਾਂ, ਪਾਰ ਕੱਢਣ ਵਾਸਤੇ ਉਹਨਾਂ ਨੂੰ, ਜੇ ਪਿੱਛੇ ਲਿਜਾਣ ਵਾਸਤੇ ਉਹਨੂੰ ਲੈ ਜਾਣਗੇ, ਤੇ ਜਿਹੜੇ ਉੱਥੋਂ ਆਂਦੇ ਨੇ ਲੈ ਤੇ ਕੋਈ ਸਮਾਨ ਜਾਂ ਕੋਈ ਆਪ ਦਾ ਘਰ ਦਾ ਜੋ ਵੀ ਪਿੰਡ, ਹੁਣ 10-12 ਦਰਜਨ ਪਿੰਡ ਡੁੱਬੇ ਹੋਏ ਨੇ, ਅਕਸਰ ਤਾਂ ਉਹਨਾਂ ਨੂੰ ਕੋਈ ਚੀਜ਼ ਲੋੜ ਚਾਹੀਦੀ ਹੈ ਨਾ, ਜਿਹੜੇ ਫਸੇ ਪਏ ਨੇ ਲੋਕ।
ਜੀ, ਜੀ।
ਉਹਨਾਂ ਨੂੰ ਵੀ ਨਹੀਂ ਕੋਈ।
ਸਰਕਾਰ ਹਰ ਮੋਰਚੇ ਤੇ ਫੇਲ ਹੈ।
ਹਾਂ, ਹਰ ਮੋਰਚੇ ਜਿਨ੍ਹਾਂ ਦੇ ਫੇਲ ਨੇ।
ਜਾਂ ਤਾਂ ਸਰਕਾਰ ਦਾ ਖਜ਼ਾਨਾ ਖਾਲੀ ਹੋ ਗਿਆ।
ਹਾਂ, ਉਹ ਖਾਲੀ ਹੈ, ਖਾਲੀ ਹੈ। ਆਉਣ ਵਾਲੇ ਭਗਵੰਤ ਮਾਨ ਨੇ ਕਿਹਾ ਸੀ, ਮੈਂ ਮੁਰਗੀ ਦਾ ਦੇਵਾਂ ਤਾਂ ਅੰਡੇ ਦਾ ਦੇਵਾਂ, ਮੈਨੂੰ ਤਾਂ ਲੱਗਦਾ ਅੰਡੇ ਛੱਡ ਤੇ ਉਹਨੇ ਬੱਚੇ ਤੱਕ ਉਹਨੇ ਜਿਹੜਾ ਹੈਗਾ ਪੈਦਾ ਉਹ ਵੀ ਖਾ ਗਏ। ਹਾਂ, ਉਹ ਵੀ ਖਾ ਗਏ ਸਾਰੇ।
ਰੁਪਈਆ ਦੇ ਮਹੀਨੇ ਦਾ, ਉਹ ਵੀ ਐਵੇਂ ਠੱਗ ਲਿਆ।
ਜੋ ਵੀ ਇਹ ਸਰਕਾਰ ਫੇਲ ਹੈ ਮੌਜੂਦਾ, ਆਪਾਂ ਜੋ ਵੀ ਕਹਿੰਦੇ ਪਏ ਸਰਕਾਰ ਬਿਲਕੁਲ ਫੇਲ ਹੈ।
ਹੈਲੋ ਦੋਸਤੋ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਪਿੰਡ ਮਹਾਤਮ ਨਗਰ ਤੋਂ, ਔਰ ਇੱਥੋਂ ਦੀ ਪੰਚਾਇਤ ਦੀ ਕੁਝ ਹੋਰ ਵੀ ਮੰਗਾਂ ਹਨ, ਜੋ ਕਿ ਅਲੱਗ-ਅਲੱਗ ਨਾਲ ਗੱਲ ਕਰਨ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੀਆਂ ਮੰਗਾਂ ਸਾਹਮਣੇ ਆ ਰਹੀਆਂ ਹਨ। ਸੋ ਗੱਲ ਕਰਦੇ ਹਾਂ ਭਾਈ ਸਾਹਿਬ ਨਾਲ। ਹਾਂਜੀ, ਤੁਸੀਂ ਕੀ ਸਰਕਾਰ ਤੋਂ ਮੰਗ ਕਰਨੀ ਚਾਹੁੰਦੇ ਹੋ ਆਪਣੇ ਪਿੰਡ ਲਈ?
ਅਸੀਂ ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦੇ, ਜਿਹੜੇ ਆਏ ਸਾਲ ਬਾੜ ਦੇ ਵਿੱਚ ਦਰਿਆ ਸਾਨੂੰ ਹਰ ਸਾਲ ਮਾਰ ਕਰਦਾ ਹੈ।
ਹਾਂਜੀ, ਹਾਂਜੀ।
ਸਾਡੇ ਪਰਿਵਾਰਾਂ ਨੂੰ, ਸਾਡੇ ਪਸ਼ੂਆਂ ਨੂੰ, ਸਾਡੇ ਵਾਸਤੇ ਨੌਜਵਾਨ ਸੰਘਰਸ਼ ਕਰਕੇ ਰਾਸ਼ਨ ਢੋ ਕੇ ਲਿਆਉਂਦੇ ਆ।
ਹਾਂਜੀ।
ਜਾਨਾਂ ਬਚਾਉਂਦੇ ਆ।
ਹਾਂਜੀ।
ਉਹਨਾਂ ਨੂੰ ਜਿਵੇਂ ਕਿ ਜੰਗਲਾਤ ਮਹਿਕਮੇ ਦਾ,
ਹਾਂਜੀ,
ਪ੍ਰਸ਼ਾਸਨ ਨੌਕਰੀਆਂ ਭੇਜਦਾ ਹੈ, ਨੌਕਰੀਆਂ ਦਿੰਦੇ ਆ।
ਹਾਂਜੀ।
ਸਾਡੇ ਨੌਜਵਾਨਾਂ ਨੂੰ, ਪਿੰਡ ਦਿਆਂ ਨੂੰ, ਕਮ ਸੇ ਕਮ 10, 12, 12 ਨੌਜਵਾਨਾਂ ਨੂੰ,
ਹਾਂਜੀ,
ਬੰਨਾਂ ਤੇ ਨੌਕਰੀਆਂ ਦਿੱਤੀਆਂ ਜਾਣ।
ਹਾਂਜੀ।
ਕਿਉਂਕਿ ਭਲੇ ਹੀ 12-12 ਹਜ਼ਾਰ ਜਾਂ ਇੰਨੀ ਇੰਨੀ ਮਹੀਨੇ ਦੀ ਇਹਨਾਂ ਨੂੰ ਰੋਜ਼ਗਾਰ ਮਿਲ ਸਕੇ। ਮੈਂ ਇਹ ਸਰਕਾਰ ਤੋਂ ਮੰਗ ਚਾਹੁੰਦਾ ਕਿ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਇੰਨਾ ਕੁਝ ਕਰਦੇ ਨੇ, ਕਿਉਂਕਿ ਸਾਨੂੰ ਆਸ ਇਹਨਾਂ ਪਿੰਡ ਦੇ ਨੌਜਵਾਨਾਂ ਤੋਂ ਜ਼ਿਆਦਾ ਹੈ, ਬਲਕਿ ਸਾਨੂੰ ਬਾਹਰ ਤੋਂ ਨਹੀਂ, ਕਿਉਂਕਿ ਮੌਕੇ ਤੇ ਤਾਂ ਸਾਨੂੰ ਉਹੀ ਅੱਗੇ ਪਿੱਛੇ ਲਿਜਾਉਂਦੇ ਆ।
ਹਾਂਜੀ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਇਸ ਵੇਲੇ ਜਿਹੜਾ ਪਾਣੀ ਆਉਣ ਦੇ ਨਾਲ?
ਨੁਕਸਾਨ ਤਾਂ ਭਰਪਾਈ ਹੋ ਹੀ ਨਹੀਂ ਸਕਦੀ ਹਰ ਸਾਲ ਦੀ ਸਾਡੀ ਘੱਟੋ ਘੱਟ ਸਾਨੂੰ 4-5, 5 ਲੱਖ ਰੁਪਈਆ ਸਾਡੇ ਸਿਰ ਤੇ ਕਰਜ਼ਾ ਹੋ ਜਾਂਦਾ।
ਜੀ। ਜੀ। ਉਹ ਅਜੇ ਤੱਕ ਕੋਈ ਭਰਪਾਈ ਨਹੀਂ ਸਰਕਾਰ ਵੱਲੋਂ ਕੀਤੀ ਗਈ?
ਨਾ, ਨਾ।
ਇਹ ਕਿੰਨੇ ਸਾਲਾਂ ਤੋਂ ਪਾਣੀ ਆ ਰਿਹਾ ਹੈ?
ਸਾਡੇ ਸਰ ਖੇਤਾਂ ਦੇ ਵਿੱਚ ਅਜੇ ਤੱਕ ਵੀ ਤੁਸੀਂ ਜਾ ਕੇ ਵੇਖੋਗੇ ਨਾ, ਟੋਏ ਟੋਏ ਪੈ ਚੁੱਕੇ ਨੇ ਇਸ ਪਾਣੀ ਨਾਲ। ਅਸੀਂ ਆਪਦੇ ਤੇਲ ਬਾਲ ਕੇ, ਆਪ ਦਾ ਕਰਜ਼ਾ ਉਧਾਰ ਲੈ ਕੇ ਵਿਆਜਾਂ ਤੇ ਅਸੀਂ ਭਰ ਰਹੇ ਤੇ ਉਹ ਫਿਰ ਟੋਏ ਪੈ ਰਹੇ ਨੇ। ਸਾਡੀ ਸਰਕਾਰ ਨਹੀਂ ਮਦਦ ਕਰਦੀ ਕਿਸੇ ਤਰ੍ਹਾਂ ਦੀ ਵੀ।
ਮਤਲਬ ਕਿ ਸਰਕਾਰ ਤੁਸੀਂ ਲੈ ਕੇ ਚੱਲਦੇ ਜੇ ਵੀ ਹਰ ਮੋਰਚੇ ਤੇ ਫੇਲ ਆ।
ਹਾਂ, ਹਰ ਕਿਸੇ
ਬਿਲਕੁਲ ਕਿਸੇ ਪਾਸੋਂ ਕੋਈ ਤੁਹਾਨੂੰ ਮਦਦ ਨਹੀਂ ਸਰਕਾਰ ਦੀ।
ਇਹ ਸਰਕਾਰ ਤੋਂ ਤਾਂ ਜਮਾ ਹੀ ਨਹੀਂ।
ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਨੇ ਕਿ ਮੁਰਗੀ ਦੇ ਤੇ ਬੱਕਰੀ ਦੇ ਪੈਸੇ ਦਿਆਂਗੇ ਜੇ ਉਹ ਮਰ ਜਾਂਦੇ ਤਾਂ।
ਬੱਕਰੀ ਛੱਡ ਤੇ ਇਹ ਬੰਦੇ ਦਾ ਨਹੀਂ ਦੇਣਾ ਇਹਨਾਂ। ਇੱਥੇ ਬੰਦਾ ਮਰ ਜਾਵੇ ਨਾ ਨੌਜਵਾਨ, ਉਹਦਾ ਨਹੀਂ ਇਹਨਾਂ ਹਰਜਾਨਾ ਦੇਣਾ ਤੇ ਕਿੱਥੋਂ ਬੱਕਰੀ ਦਾ ਦੇਣ ਵਾਲੇ ਹੈਗੇ ਆ।
ਜੀ, ਜੀ।
ਇਹ ਤਾਂ ਚੁਟਕਲੇ ਤੇ ਬਸ ਉਹੀ ਸੁਣਾ ਸਕਦੇ, ਹਾਂ, ਕਿਤਾਬੀ ਕਹਾਣੀਆਂ।
ਕਿਤਾਬੀ ਕਹਾਣੀਆਂ ਕਹਿ ਸਕਦੇ।
ਉਹਨਾਂ ਜਿੱਤਣਾ ਸੀ ਜੀ।
ਜੀ, ਜੀ।
ਇਹਨਾਂ ਦਾ ਇਹ ਸੀ ਕਿ ਇੱਕ ਵਾਰੀ ਮੈਂ ਮੁੱਖ ਮੰਤਰੀ ਬਣਨਾ, ਇਹਨੇ ਆਪਣਾ ਥੱਲਾ ਜੋੜਨਾ ਹੈ, ਉਹ ਇਹਨੇ ਜੋੜ ਲਿਆ ਜੀ ਮੁੱਖ ਮੰਤਰੀ ਬਣ ਕੇ। ਇਹਨੂੰ ਕੀ ਹੈ ਪੰਜਾਬ ਨਾਲ? ਪੰਜਾਬ ਨਾਲ ਇਹਨੂੰ ਕੋਈ ਦਰਦ ਨਹੀਂ।
ਜੀ, ਇਹਨਾਂ ਜਦੋਂ ਸਰਕਾਰ ਬਣਨ ਵਾਲੀ ਸੀ ਤਾਂ ਤੇਲ ਦੀਆਂ ਪਰਚੀਆਂ ਵੰਡੀਆਂ ਸੀ, ਕਿਸੇ ਨੂੰ 5000 ਦੀ, ਕਿਸੇ ਨੂੰ 10,000 ਦੀ। ਤੇਲ ਦੀਆਂ ਪਰਚੀਆਂ
ਕੁਛ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਨਹੀਂ, ਨਹੀਂ, ਪਹਿਲਾਂ ਤਾਂ ਵੰਡਦੇ ਰਹੇ ਜਦੋਂ ਰੈਲੀ ਤੇ ਜਾਣਾ ਹੁੰਦਾ ਸੀ।
ਹਾਂ, ਰੈਲੀਆਂ ਤੇ ਤਾਂ ਫਿਰ ਉਹਨਾਂ ਵੋਟਾਂ ਲੈਣੀਆਂ ਨੇ ਨਾ, ਉਹਨਾਂ ਰੈਲੀਆਂ ਵਾਸਤੇ ਤਾਂ ਆਦਮ ਇਕੱਠਾ ਕਰਕੇ, ਇਕੱਠ ਵਿਖਾ ਕੇ ਤੇ ਅਸੀਂ ਬਈ, ਕਿਉਂਕਿ ਪਤਾ ਕੀ ਹੁੰਦਾ ਹੈ, ਕਹਿੰਦੇ ਨਾ ਪੂਰਾ ਪੰਜਾਬ ਆਮ ਆਦਮੀ ਵਿੱਚ ਉਲਟ ਗਿਆ। ਉਹ ਉਲਟਿਆ ਨਹੀਂ, ਉਹ ਇਕੱਠ ਇਹਨਾਂ ਦੇ ਵੇਖ ਵੇਖ ਕੇ ਲੋਕ ਮਗਰ ਲੱਗ ਗਏ ਆ, ਜਿਹੜੇ ਨਹੀਂ ਵੀ ਲੱਗਣਾ ਚਾਹੁੰਦੇ ਸੀ। ਸਰ, ਮੈਂ ਕਈ ਵਾਰ ਤੁਹਾਡੇ ਚੈਨਲ ਵਾਲਿਆਂ ਦਾ ਮੈਂ ਆਭਾਰੀ ਹਾਂ ਪਹਿਲੇ ਨੰਬਰ ਤੇ, ਕਿਉਂਕਿ ਸੌਰੀ ਮੈਂ ਚਾਹਣਾ ਵੀ ਕਿਉਂਕਿ ਜੋ ਇੰਨੀ ਸਥਿਤੀ ਮਾੜੀ ਵਿੱਚ ਆ ਕੇ ਸਾਡਾ ਹਾਲ ਚਾਲ ਪੁੱਛ ਰਹੇ ਨੇ, ਕਿਉਂਕਿ ਤੁਸੀਂ ਸਾਡੇ ਪਹਿਲਾ ਭੈਣ ਭਰਾ ਹੋ। ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਦੂਜੇ ਨੰਬਰ ਤੇ ਇਹ ਹੈ ਜੀ, ਮੈਂ ਕਈ ਵਾਰ ਮੀਡੀਆ ਤੇ ਬੋਲਿਆ।
ਹਾਂਜੀ।
ਜੋ ਜੋ ਮੈਂ ਕਿਹਾ ਹੈ ਨਾ, ਹਾਂਜੀ। ਮੇਰੀ ਵਾਰ-ਵਾਰ ਇਹ ਮੰਗ ਹੈ ਕਿ ਸਾਡੇ ਇਸ ਪਿੰਡਾਂ ਦੇ ਵਿੱਚ,
ਹਾਂਜੀ।
ਵੇਖਿਆ ਜਾਵੇ ਸਰਵਾ ਕਰਕੇ ਕਿ ਨੌਕਰੀ ਕਿੰਨੇ ਲੱਗੇ ਹੋਏ ਨੇ।
ਹਾਂਜੀ।
ਪੜ੍ਹਾਈ ਨੂੰ ਵੇਖਿਆ ਜਾਵੇ ਤਾਂ ਪੜ੍ਹਾਈ ਸਾਰੇ ਹੀ ਤਕਰੀਬਨ ਕਰ ਲਈ। ਜੋ ਨੌਜਵਾਨ ਹੈ, 1999 ਤੋਂ ਪੜ੍ਹ ਰਹੇ ਸੀ ਨਾ, ਪਹਿਲਾਂ ਹੀ 95 ਤੋਂ, ਉਹਨਾਂ ਤੋਂ ਲੈ ਕੇ ਹੁਣ ਤੱਕ ਸਾਰੇ ਹੀ ਪੜ੍ਹਾਈ ਕੀਤੀ ਹੈ ਤੇ ਬੇਰੋਜ਼ਗਾਰ ਮੁੰਡੇ ਨੇ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਹਾਂਜੀ। ਹਾਂਜੀ।
ਤੇ ਨੌਕਰੀ ਸਾਡੇ ਏਰੀਏ ਨੂੰ ਸਭ ਤੋਂ ਪਿੱਛੇ ਛੱਡਿਆ ਗਿਆ ਨੌਕਰੀ ਬਾਵਜੂਦ। ਸਾਨੂੰ ਇਹ ਮੰਗ ਹੈ ਸਾਡੀ ਸਰਕਾਰਾਂ ਤੋਂ, ਜਿਹੜੀ ਆਉਣ ਵਾਲੀ ਸਰਕਾਰ ਵੀ ਸੋਚ ਲਵੇ, ਇਹ ਤਾਂ ਹੁਣ ਨਹੀਂ ਬਣਨੀ।
ਹਾਂਜੀ।
ਤੇ ਆਉਣ ਵਾਲੀ ਇਹ ਸਰਕਾਰ ਸੋਚ ਲਵੇ ਕਿ ਕੱਲ੍ਹ ਨੂੰ ਸਾਡੇ ਬਾਰਡਰ ਏਰੀਏ ਨੂੰ, ਜੋ ਡੁੱਬਦੇ ਇਲਾਕੇ ਨੇ, ਪੂਰੇ ਪੰਜਾਬ ਦੇ, ਯਾਨੀ ਕਿ ਸਾਡਾ ਹੀ ਇਹ ਇਲਾਕਾ ਹੈ ਡੁੱਬ ਰਿਹਾ ਤੇ ਪਿੱਛੇ ਇਲਾਕਾ ਨਹੀਂ ਡੁੱਬ ਰਿਹਾ।
ਹਾਂਜੀ। ਹਾਂਜੀ। ਹਾਂਜੀ,
ਸਭ ਵਾਸਤੇ ਮੈਂ ਗੱਲ ਕਰਨਾ ਕਿ ਇੱਕ ਇੱਕ ਨੌਜਵਾਨ ਨੂੰ ਕਰਦੇ ਨੂੰ ਨੌਕਰੀ ਦਿੱਤੀ ਜਾਵੇ, ਫਿਰ ਸਾਡੇ ਤੇ ਭਾਵੇਂ ਪਾਣੀ ਛੱਡਿਆ ਜਾਵੇ, ਜੰਗ ਲੱਗ ਜਾਵੇ, ਕੁਛ ਮਰਜ਼ੀ ਹੋ ਜਾਵੇ, ਅਸੀਂ ਨਹੀਂ ਮਰਦੇ ਹਾਂ।
ਹਾਂਜੀ।
ਸਾਨੂੰ ਮੁਆਵਜ਼ੇ ਦੀ ਵੀ ਨਹੀਂ ਇੰਨੀ ਲੋੜ ਹੋਣੀ।
ਹਾਂਜੀ।